8 ਘੰਟੇ ਲਾਈਟ ਹੋਣਾ ਹੀ ਜਾਂਦੀ ਹੈ।
ਅੱਛਾ
ਘੰਟਿਆਂ ਵਾਲੀ ਦੇਖ ਲ- ਘਰ ਵਾਲੀ ਲਾਈਟ ਮੁਫਤ ਹੈ।
ਹੂੰ ਚੌ
ਨੌਕਰੀਆਂ ਦਾ ਦੇਖ ਮੇਰੀ ਗੱਲ ਸੁਣ, ਗਰੀਬ ਤੋਂ ਗਰੀਬ ਰਿਕਸ਼ੇ ਵਾਲੇ ਦੀ ਲੜਕੀ ਵੀ ਜੱਜ ਬਣੀ ਹੈ।
ਤਾਂ ਕੀ ਚੱਲਦਾ ਸੀ ਅੱਛਾ
ਪਹਿਲਾਂ ਪੈਸਾ ਕਹਿੰਦੇ ਜਿੱਥੇ ਕਮਰੇ 'ਚ ਸਿੱਟਿਓ 10 ਲੱਖ ਤੇ ਨੌਕਰੀ ਮਿਲ ਜੂਗੀ।
ਹੂੰ
ਵੀ ਉੱਥੇ 10 20 ਲੱਖ ਰੁਪਏ ਸਿੱਟੋ ਤੇ ਤੁਹਾਡਾ ਕੰਮ ਪਤੇ। ਦੁਨੀਆ ਲੁੱਟ ਕੇ ਖਾ ਲਈ ਹਲੇ ਭਗਵੰਤ ਮਾਨ ਮਾੜਾ ਮੋਟਾ ਜ਼ਿਮੀਂਦਾਰਾਂ ਨੂੰ ਵੀ ਸਹਿ ਚ ਕਰਦਾ ਹੈ।
ਪਾਰਟੀ ਤਾਂ ਜੀ ਸਹੀ ਤਾਂ ਇਹੀ ਲੱਗੇ ਸਾਨੂੰ ਤਾਂ ਭਗਵੰਤ ਮਾਨ।
ਕਿਹੜੀ
ਕੱਲ੍ਹ ਦੋਹਾਂ ਦੀ ਇਹ ਆਪਸ ਵਿੱਚ ਪੂਰੀ ਟੱਕਰ ਹੈ ਕਾਂਗਰਸ ਦੀ ਤੇ ਇਹਨਾਂ ਦੀ ਆਪ ਵਾਲਿਆਂ ਦੀ।
ਕਿਹਦੀ ਕਿਹਦੀ ਅੱਛਾ ਆ ਅਕਾਲੀ ਦਲ ਹੈ ਨਹੀਂ ਲਾਈਨ 'ਚ ਫਿਰ
ਅਕਾਲੀ ਦਲ ਤਾਂ ਜੀ ਜ਼ੀਰੋ।
ਹੈ ਜੀ
ਕਾਲੀ ਦਾ ਜ਼ੀਰੋ ਚ ਹੈ ਜ਼ੀਰੋ ਚ ਹੈ।
ਕਿਉਂ ਇੰਨਾ ਕਿਵੇਂ
ਇਹਨਾਂ ਦੀ ਦੋਨਾਂ ਦੀ ਟੱਕਰ ਹੈ
ਸੌ ਵੋਟ ਹੈ ਠੀਕ ਹੈ ਮੈਨੂੰ ਲੱਗਦਾ ਇਹਨਾਂ ਨੂੰ ਕੀ ਕਹਿਣਾ 10 ਵੀਹ ਵੋਟਾਂ ਪੈ ਜਾਣ
ਹਾਂਜੀ ਅੱਛਾ ਜੀ
ਕਾਂਗਰਸ ਵਾਲੇ ਲਿਜਾਣਗੇ ਜੇ ਜਾਂ ਝਾੜੂ ਵਾਲੇ, ਦੋਨਾਂ ਦੀ ਇਹਨਾਂ ਦੀ ਆਪ ਚ ਦੀ ਦੋਨਾਂ ਹਾਂ।
ਅਕਾਲੀ ਦਲ ਨਹੀਂ
ਲਿਆ ਫਸਾਤਾ ਸਾਨੂੰ ਤਾਂ ਸਾਨੂੰ ਤਾਂ ਤਾਰਤਾ ਜੀ।
ਹੈ ਅੱਛਾ ਭਗਵਾਨ ਜੇ ਜੇ ਸੁਖਬੀਰ ਬਾਦਲ ਹੈ ਜੀ ਅੱਛਾ ਝਾੜੂ ਵਾਲੀ
ਅੱਜ ਤਾਂ ਕਹਿੰਦੇ ਜਿਉਂਦਾ ਰਹੇ ਵਿਚਾਰਾ। ਉਹਨੇ ਲੁੱਟੀ ਆ ਦੁਨੀਆ ਉਹਨਾਂ ਨੇ ਦੁਨੀਆ ਲੁੱਟ ਲਈ। ਪੂਰੀ ਫੁੱਲ ਹਵਾ ਜੀ, ਪੂਰੀ ਫੁੱਲ ਝਾੜੂ ਵਾਲੀ।
ਵਧੀਆ ਬੰਦਾ ਹੈ ਜੀ ਖੇਤੀਬਾੜੀ ਮਹਿਕਮੇ ਚ ਆਇਆ ਤੀ ਜੀ ਯੂਨੀਵਰਸਿਟੀ ਚ ਆਈ ਤੀ ਜੀ ਬਿਲਕੁਲ ਜੀ।
ਅੱਛਾ ਅੱਛਾ
ਘਰ ਹੈ ਸਾਡੇ ਪਿੰਡ 'ਚ ਬਿਜਲੀ ਦਾ ਬਿੱਲ ਕਿਸੇ ਨੂੰ ਆਉਂਦਾ ਨਹੀਂ ਕਿਸੇ ਨੂੰ ਵੀ ਨਹੀਂ ਆਉਂਦਾ।
ਹੂੰ ਕਿਸੇ ਨੂੰ ਵੀ ਨਹੀਂ ਲੋਕਾਂ ਦੀ ਰਾਏ ਜਾਣਨ ਦੇ ਲਈ ਲੋਕ ਸਭਾ ਚੋਣਾਂ ਨੇ ਤਾਂ ਪਿੰਡਾਂ ਦੇ ਵਿੱਚ ਜਾਣਾ ਜ਼ਰੂਰੀ ਹੈ, ਕਿਉਂਕਿ ਸੱਥਾਂ ਦੇ ਵਿੱਚ ਚਰਚਾ ਹੁੰਦੀ ਹੈ, ਜਿਹੜੀ ਸਰਕਾਰ ਬਣਨੀ ਹੁੰਦੀ ਹੈ ਉਸ ਦੀਆਂ ਗੱਲਾਂ ਵੀ ਹੁੰਦੀਆਂ ਨੇ। ਮਾਨਸਾ ਦੇ ਪਿੰਡ ਮੂਲਾ ਸਿੰਘ ਵਾਲਾ ਪਹੁੰਚੇ ਆ, ਗੱਲਬਾਤ ਕਰਦੇ ਆ, ਬਜ਼ੁਰਗ ਸਾਡੇ ਨਾਲ ਨੇ, ਸੱਥ ਦੇ ਵਿੱਚ ਬੈਠੇ ਆ ਤੇ ਜਾਣਦੇ ਆ ਅੱਜ ਕਿੰਨਾ ਮੁੱਦਿਆਂ ਨੂੰ ਲੈ ਕੇ ਚੋਣ ਹੋਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਜਦੋਂ ਅਜੇ ਤੱਕ ਤਾਂ ਕੋਈ ਆਇਆ ਤਾਂ ਦੇਖੋ ਕੋਈ ਹੈ ਨਹੀਂ।
ਅੱਛਾ, ਮੈਨੂੰ ਇੱਕ ਗੱਲ ਦੱਸੋ ਜੀ ਵੀ ਇੰਨੇ ਵਾਰ ਐਮਪੀ ਐਮਐਲਏ ਬਣਾਏ ਆ, ਹੁਣ ਤੱਕ ਕਿਸੇ ਪਾਰਟੀ ਦਾ ਕੰਮ ਸਹੀ ਲੱਗਿਆ?
ਯਾਰ ਹਜੇ ਕੁਝ ਨਹੀਂ ਕਹਿ ਸਕਦੇ, ਇਹਨੂੰ 2 ਸਾਲ ਹੋਏ ਐ ਪਹਿਲਾਂ ਵਾਲਿਆਂ ਨੇ ਕੁਝ ਪਹਿਲਾਂ ਕੰਮ ਠੀਕ ਹੈ ਜੀ।
ਹੂੰ, ਇਹਦਾ ਕੰਮ ਕਿਵੇਂ ਲੱਗਦਾ ਹੈ ਜੀ?
ਹਜੇ ਠੀਕ ਹੈ।
ਪਹਿਲਾਂ ਵਾਲੇ ਦਾ?
ਮਾਸੀ ਨਹੀਂ ਮੰਨਦੇ ਇਸ ਗੱਲ ਨੂੰ।
ਅੱਛਾ ਜੀ।
ਨਾ।
ਅਕਾਲੀ ਦਲ?
ਨਾ ਮਾਸੀ, ਮੈਂ ਤਾਂ ਕਾਂਗਰਸੀ ਹਾਂ, ਦੇਖ ਤੈਨੂੰ ਸਹੀ ਗੱਲ ਦੱਸਾਂ।
ਅੱਛਾ, ਆਪਨੇ ਅ, ਕਹਿੰਦੇ ਵੀ ਪਿੰਡਾਂ 'ਚ ਲਾਈਟ ਲੂਟ ਵਾਲੀ ਕੋਈ ਸਹੂਲਤ ਹੈਗੀ ਹੈ ਕਿ ਗੱਲਾਂ ਨੇ ਗੱਲਾਂ ਹੈ ਜੀ
ਵਾਧੂ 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 ਜਮਾ ਵਾਧੂ 8 ਘੰਟੇ ਲਾਈਟ ਹੋਣਾ ਹੀ ਜਾਂਦੀ ਹੈ।
ਅੱਠ ਘੰਟੇ ਆਈ ਜਾਂਦੀ ਹੈ
ਅੱਛਾ, 8 ਘੰਟੇ ਹੁਣ ਆਈ ਜਾਂਦੀ ਹੈ
ਹਾਂ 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 ਹਾਂ, 24 ਘੰਟਿਆਂ ਵਾਲੀ ਦੇਖ ਲ- ਘਰ ਵਾਲੀ ਲਾਈਟ ਮੁਫਤ ਹੈ।
ਹੂੰ 24 ਘੰਟੇ ਆ ਰਹੀ ਹੈ?
24 ਘੰਟੇ ਆ ਰਹੀ ਹੈ।
ਪਹਿਲਾਂ ਆਈ ਸੀ ਕਦੇ?
ਜੰਪ ਯਾਰ ਪਹਿਲਾਂ ਤੋਂ ਤਾਂ ਵਾਲੀਆਂ ਗੱਲਾਂ ਕਿੱਥੇ ਨੇ ਯਾਰ
ਬਾਕੀ ਜੀ ਸਰਕਾਰਾਂ ਨੇ ਜੀ
ਹੈ ਅੱਛਾ, ਭਗਵੰਤ ਮਾਨ ਨੇ ਗੱਲਾਂ ਅ, ਕਰਤੀਆਂ ਕੁਛ ਹੱਲ
ਪਹਿਲਾਂ ਵਾਲੀਆਂ ਗੱਲਾਂ ਕਿੱਥੇ ਨੇ ਇੱਥੇ? ਕਹਾ ਹਾਂ ਹਾਂ ਜਮਾ ਅੱਗੇ ਦੇਖ ਨੌਕਰੀਆਂ ਸੀਗੀਆਂ
ਕਰਦੇ ਨੇ ਤਾਂ ਨੌਕਰੀਆਂ ਦੇ ਅੱਗੇ ਰਿਸ਼ਤ ਰਿਸ਼ਤ ਚੱਲਦੀ ਸੀ।
ਇੱਕ ਮਿੰਟ ਜੀ।
ਨੋ- ਨੋ- ਨੌਕਰੀਆਂ ਦੇ ਅੱਗੇ ਪੈਸੇ ਲੈਂਦੇ ਹੁੰਦੇ
ਜੱਜ ਵੀ ਬਣ ਗਈਆਂ ਕੁੜੀਆਂ
ਹਾਂਜੀ ਹਾਂ।
ਤਕੜੇ ਘਰਾਂ ਦੇ ਮੁੰਡੇ ਰਹਿੰਦੇ ਤੇ ਹੁਣ ਗਰੀਬਾਂ ਦੀ ਵੀ ਰਹਿ ਗਏ।
ਪਹਿਲਾਂ ਸਿਫਾਰਸ਼ ਚੱਲਦੀ ਸੀ।
ਹਾਂ, ਲੰਬਰਾਂ ਨਾਲ ਆ ਗਏ ਉਹ ਮੁੰਡੇ ਸਾਰੇ।
ਅੱਛਾ, ਫਰਕ ਲੱਗਦਾ ਕੁਛ?
ਵੀ ਵੀ ਠੀਕ ਹੀ ਆ ਅੱਗੇ ਨੂੰ।
ਬਦਲਾਅ ਰਾਸ ਆ ਗਿਆ?
ਹਾਂ।
ਹੈ ਜੀ।
ਗਰੀਬਾਂ ਖਾਤਰ ਲੋਟ ਹੀ ਹੈ।
ਲੋਟ ਹੈ?
ਹਾਂ।
ਤੇ ਸੁੱਖ ਹੋਇਆ ਕੋਈ ਅ, ਸਹੂਲਤਾਂ ਦਾ?
ਸੁੱਖ ਤਾਂ ਹੋਈ ਜਾਂਦਾ, ਕਦੋਂ ਕਰੀ ਜਾਂਦਾ ਉਹ ਤਾਂ ਤੋਂ।
ਅੱਛਾ ਅੱਛਾ, ਬਾਦਲ ਸਾਹਿਬ ਕਹਿੰਦੇ ਵੀ ਕਹਿੰਦੇ ਪੰਜਾਬ ਲੁੱਟ ਲਿਆ ਭਗਵੰਤ ਮਾਨ ਨੇ, ਤੁਸੀਂ ਦੱਸੋ।
ਲੁੱਟ ਕਹਿ ਨਹੀਂ ਸਕਦੀ ਕੀ ਕਰੀ ਉਹਨੇ
ਬਈ ਅਸੀਂ ਤਾਂ ਨਹੀਂ ਕਹਿ ਸਕਦੇ ਹਾਂ
ਹੈ ਜੀ।
ਪਾਰਟ ਪਾਰਟੀ ਦਾ ਵਿਰੋਧੀ ਕਰਦੀ ਹੁੰਦੀ ਹੈ।
ਅਸੀਂ ਨਹੀਂ ਕਹਿ ਸਕਦੇ ਗੱਲ ਅਸੀਂ ਨਹੀਂ ਕਹਿ ਸਕਦੇ ਗੱਲ।
ਅੱਛਾ ਅੱਛਾ, ਨੌਕਰੀਆਂ ਦਾ ਤੁਸੀਂ ਦੱਸ ਰਹੇ ਸੀ ਵੀ
ਨੌਕਰੀਆਂ ਦਾ ਦੇਖ ਮੇਰੀ ਗੱਲ ਸੁਣ, ਗਰੀਬ ਤੋਂ ਗਰੀਬ ਰਿਕਸ਼ੇ ਵਾਲੇ ਦੀ ਲੜਕੀ ਵੀ ਜੱਜ ਬਣੀ ਹੈ।
ਅੱਛਾ
ਨਾਲੇ ਆਪਦੇ ਉਹ ਨਾ ਆਏ ਨੇ ਨੰਬਰ।
ਮੈਨੂੰ ਦੱਸੋ ਨਾ ਕਿਸੇ ਦੀ ਪੰਜੀ ਲੱਗੀ ਹੈ ਤੇ ਉਹਨੇ ਮੈਰਿਟ ਦੇ ਹਿਸਾਬ ਤੇ ਸਾਰਾ ਕੁਝ ਕਰਿਆ ਹੋਇਆ।
ਅੱਛਾ ਹੂੰ ਮੈਰਿਟ ਦੇ ਹਿਸਾਬ ਤੇ ਪਹਿਲਾਂ ਕੀ ਚੱਲਦਾ ਸੀ?
ਮੈਂ ਪਹਿਲਾਂ ਪੈਸਾ ਕਹਿੰਦੇ ਸੀ ਉੱਥੇ ਕਮਰੇ 'ਚ ਸਿੱਟਿਓ 10 ਲੱਖ ਤੇ ਨੌਕਰੀ ਮਿਲ ਜੂਗੀ।
ਅੱਛਾ ਹੂੰ ਅੱਛਾ।
ਹਾਂ
ਹੁਣ ਕੀ ਮੈਂ ਆਪ ਆਪ ਜਰਾ ਆਪਦੇ ਅੱਖੀ ਸੁਣਿਆ, ਭੀਖੀ ਦਾ ਸੈਕਟਰੀ ਸੀ ਇੱਕ।
ਲੋਕ ਸਿਆਣੇ ਤਾਂ ਹੋ ਗਏ। ਹੂੰ
ਨੰਬਰ ਤਾਂ ਗਰੀਬਾਂ ਦੇ ਹੁੰਦੇ ਤਕੜਿਆਂ ਦੇ ਬੰਦੇ ਦੇ
ਮੇਰੀ ਗੱਲ ਸੁਣ ਲੈ, ਭੀਖੀ ਦਾ ਸੈਕਟਰੀ ਸੀ ਇੱਕ ਉਹਨੇ ਡੂਢ ਕਿੱਲਾ ਵਾਹਣ ਦਾ ਵੇਚਿਆ ਸੀ ਨੌਕਰੀ ਵਾਸਤੇ।
ਹੂੰ ਨੌਕਰੀ ਵਾਸਤੇ। ਅੱਛਾ ਕਿਹੜੀ ਸਰਕਾਰ ਦੀ ਗੱਲ ਹੈ?
ਉਹਨੇ ਮੈਨੂੰ ਇਹ ਅਕਾਲੀ ਦਲ ਦੀ।
ਅਕਾਲੀ ਦਲ ਵੇਲੇ।
ਉਦੋਂ ਇਹਦੀ ਬ- ਬਾ- ਸੁਖਬੀਰ ਬਾਦਲ ਦੀ ਮੰਮੀ ਕਹਿੰਦੀ ਵੀ ਉੱਥੇ ਪੈਸੇ ਸਿੱਟੇ, ਉਹ ਕਹਿੰਦੇ ਇੰਨੇ ਪੈਸੇ ਨੇ ਉਹ ਕਹਿੰਦੀ 10 ਲੱਖ ਤੋਂ ਘੱਟ
ਅੱਛਾ
ਉਹ ਤਾਂ ਐਂ ਕਹਿੰਦੇ
ਅਸੀਂ ਸਿੱਟਣਾ ਨਹੀਂ।
ਹਾਂਜੀ।
ਬੀਬੀ ਬੀਬੀ ਉੱਥੇ 10 20 ਲੱਖ ਰੁਪਏ ਸਿੱਟਿਓ ਤੇ ਤੁਹਾਡਾ ਕੰਮ ਪਤੇ।
ਅੱਛਾ।
ਬੀਬੀ ਤੇ ਤਾਂ ਬਾਦਲ ਦੇ ਘਰ ਵਾਲੀ ਤਾਂ ਐਂ ਕਹਿੰਦੀ ਸੀ ਉਹਨੇ ਤਾਂ ਖਾਲੀ ਲੁੱਟ ਕੇ ਦੁਨੀਆ।
ਜੇ ਘੱਟ ਨੇ ਤਾਂ ਆਪਦੇ ਘਰੇ ਜਾਓ
ਅੱਛਾ।
ਦੁਨੀਆ ਲੁੱਟ ਕੇ ਖਾ ਲਈ। ਹਲੇ ਭਗਵੰਤ ਮਾਨ ਮਾੜਾ ਮੋਟਾ ਜ਼ਿਮੀਂਦਾਰਾਂ ਨੂੰ ਵੀ ਸਹਿ ਚ ਕਰਦਾ ਹੈ, ਸਾਰਾ ਕੁਝ ਕਰਦਾ ਹੈ।
ਕਰਦਾ ਹੈ ਯਾਰ ਸਾਰਾ ਕੁਝ ਯਾਰ ਸਾਰਾ ਕੁਝ ਕਰਦਾ
ਅੱਛਾ ਅੱਛਾ, ਲੱਗਦਾ ਐਤਕੀ ਫਿਰ?
ਹਾਂ ਲੱਗਦਾ ਸਾਨੂੰ ਤਾਂ।
ਹਾਂ ਇਹ ਤਾਂ ਗੱਲ ਹੈਗੀ ਹੈ
ਹੈ ਜੀ। ਐਤਕੀ ਫਿਰ ਕੀ ਬਾਜੀ ਰਹੂ, ਆਮ ਆਦਮੀ?
ਸਾਨੂੰ ਤਾਂ ਲੱਗਦਾ ਆਮ ਆਦਮੀ।
ਉਹ ਕੀ ਕਹਿਣਾ, ਇੱਕ ਅੱਧੀ ਸੀਟ ਲੈ ਜਾਣ, ਮੈਂ ਇਦੋਂ ਵੱਧ ਸੀਟਾਂ ਨਹੀਂ ਲੈ ਜਾ ਸਕਦੇ, ਨਹੀਂ ਲੈ ਜਾ ਸਕਦੇ ਆਦਮੀ ਵਾਲੇ ਜਾਂ ਇੱਕ ਅੱਧੀ ਕਾਂਗਰਸ ਲੈ ਜਾ ਸਕਦੀ ਹੈ।
ਹੋਰ ਜੀ। ਆਮ ਆਦਮੀ ਵਾਲੇ। ਅੱਛਾ।
ਆ ਹੁਣੀ ਘੱਟ ਦਿਖਾਈ ਜਾਂਦੇ ਪਿੰਡਾਂ 'ਚ
ਹਾਂ
ਅੱਛਾ।
ਇਹਦੇ ਮਗਰ ਜ਼ਿਆਦੇ ਆ, ਉਹਦੇ ਮਗਰ ਘੱਟ ਹੈ।
ਮੈਂ ਤਾਂ ਸਮਝ ਇਹਨਾਂ ਦੇ ਵੋਟ ਨਹੀਂ ਪੈਂਦੀ ਇਹਨਾਂ ਨੂੰ।
ਤੇ ਕੰਮ ਫਿਰ ਆਮ ਆਦਮੀ ਦੇ ਸਹੀ ਮੰਨਦੇ ਹੋ ਅੱਛਾ, ਬਾ- ਬਾਬਾ ਜੀ ਕੀ ਨਾਮ ਹੈ ਜੀ?
ਜਮਾ ਸਹੀ ਮੰਨਦੇ ਨੇ।
ਕੀ ਨਾਮ ਕੀ ਹੈ ਨਾਮ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ ਜੀ, ਹੁਣ ਤੱਕ ਵੋਟਾਂ ਪਾਈਆਂ, ਪਾਰਟੀ ਸਹੀ ਲੱਗੀ ਕੋਈ?
ਪਾਰਟੀ ਤਾਂ ਜੀ ਸਹੀ ਤਾਂ ਇਹੀ ਲੱਗੇ ਸਾਨੂੰ ਤਾਂ।
ਕਿਹੜੀ?
ਭਗਵੰਤ ਮਾਨ।
ਕਿਉਂ
ਪਹਿਲਾਂ ਪਹਿਲਾਂ ਵੋਟਾਂ ਪਾਈਆਂ ਨੇ ਅਸੀਂ ਅਕਾਲੀਆਂ ਨੂੰ ਪ- ਪਾਉਂਦੇ ਰਹੇ ਹਾਂ ਉਦੋਂ ਪਹਿਲਾਂ ਕਾਮਰੇਡਾਂ ਨੂੰ ਪਾਈਆਂ ਨੇ, ਮੇਰੇ ਪਿਓ ਦਾਦੇ ਨੇ ਵੀ ਕਾਮਰੇਡਾਂ ਨੂੰ ਪਾਈਆਂ ਨੇ, ਅਸੀਂ ਵੀ ਪਾਉਂਦੇ ਰਹੇ ਹਾਂ।
ਹੂੰ ਅੱਛਾ ਹੂੰ
ਉਦੋਂ ਬਾਅਦ ਅਕਾਲੀਆਂ ਨੂੰ ਪਾਉਣ ਲੱਗੇ, ਇਹਨੂੰ ਪਾਈਆਂ ਤੇ ਇਹਨੇ ਵਿਚਾਰੇ ਨੇ ਕੰਮ ਧੰਦੇ ਵਧੀਆ ਕਰਦੇ ਆ।
ਕੀ ਕੰਮ ਕਰਤਾ?
ਗਰੀਬਾਂ ਵਾਸਤੇ ਬਹੁਤ ਕੁਝ ਸੋਚਿਆ, ਜਿਵੇਂ ਗਰੀ- ਗਰੀਬਾਂ ਨੂੰ ਮੰਨ ਕੇ ਚੱਲੋ ਪਹਿਲਾਂ ਰਿਸ਼ਵਤ ਚੱਲਦੀ ਸੀਗੀ, ਰਿਸ਼ਵਤ ਬੰਦ ਹੈ।
ਹੂੰ ਹੂੰ
ਉਹ ਬੱਚਾ ਤੁਸੀਂ ਉਹ ਇੱਧਰ ਹੋ।
ਜਿਵੇਂ ਹੁਣ ਅ, ਮਾਤੜ ਵਰਗੇ ਦਾ ਕੋਈ ਬੱਚਾ ਪੜ੍ਹੇ ਉਹਨੂੰ ਨੌਕਰੀ ਅ, ਮ- ਲੈਣ ਵਾਸਤੇ ਉਹਨੂੰ
ਅੱਛਾ
ਮੈਰਿਟ ਦੇ ਹਿਸਾਬ ਤੇ ਪੈਸੇ ਤੋਂ ਬਿਨਾਂ ਨੌਕਰੀ
ਮ, ਹਾਂ ਪੈਸੇ ਚਾਹੀਦੇ ਸੀਗੇ ਤੇ ਉਹ ਜਾਣੀ ਕਿ ਰਿਸ਼ਵਤਖੋਰੀ ਖਤਮ ਹੈ।
ਅੱਛਾ। ਮਿਹਨਤ ਨਾਲ ਨੌਕਰੀ ਲੱਗ ਰਿਹਾ
ਪਰ ਇੱਕ ਚੀਜ਼ ਅ, ਦੇਖਣ ਨੂੰ ਇਹ ਆਉਂਦੀ ਹੈ ਵੀ ਜਿਵੇਂ ਇਹ ਬੰਦੇ ਨੇ ਕਿਹਾ ਸੀਗਾ ਆਮ ਆਦ- ਆ- ਆਮ ਆਦਮੀ ਪਾਰਟੀ ਨੇ ਵੀ ਅਸੀਂ ਨਸ਼ਾ ਬੰਦ ਕਰਾਂਗੇ, ਨਸ਼ਾ ਨਹੀਂ ਰੁਕਿਆ ਇਹਨਾਂ ਤੋਂ।
ਹੂੰ ਅੱਛਾ।
ਇਹ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਇਹ ਚੀਜ਼ ਦੀ।
ਇਹ ਤਾਂ ਦਿੱਕਤ ਅਜੇ ਆ ਰਹੀ ਹੈ।
ਇਹ ਦਿੱਕਤ ਪੂਰੀ ਆਉਂਦੀ ਹੈ ਇਹਦੇ ਵਿੱਚ। ਅਸੀਂ ਮੈਂ ਹੋਰ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਵੀ ਸਾ- ਸਾਡੇ ਨਾਲ ਸਹਿਮਤੀ ਕਰੋ, ਜਿਵੇਂ ਮੰਨ ਕਰੇ ਕੋਈ ਅਫਸਰ ਆ ਗਿਆ, ਮੁਲਾਜ਼ਮ ਆ ਗਿਆ, ਕੋਈ ਡੀ ਐਸ ਐਸ ਪੀ ਆ ਗਿਆ ਕੋਈ ਵੀ ਆ ਗਿਆ, ਉਹ ਕਹੂਗਾ ਉਹ ਕਹੂਗਾ ਵੀ ਸ- ਸਾਡੇ ਨਾਲ ਪਿੰਡ ਦੇ ਬੰਦੇ ਸਹਿਮਤ ਰਹੋ, ਜੁੜੋ।
ਹੂੰ ਮੈਂ ਡੀਕੀ ਜਾਂਦਾ ਬੰਦਾ ਯਾਰ ਹੂੰ
ਜੇਕਰ ਜੇ ਉਹਨਾਂ ਨਾਲ ਕੋਈ ਬੰਦਾ ਜੁੜਦਾ ਹੈ, ਮ- ਮੰਨ ਕੇ ਚੱਲੋ ਕੋਈ ਮਾਤੜ ਵਰਗਾ ਉਹ- ਉਹ ਉਹ ਕਰਦਾ ਹੈਗਾ ਵੀ ਯਾਰ
ਚਾਹੇ ਜ਼ਿਮੀਂਦਾਰ ਮੈਂ ਆ ਚਾਹੇ ਯਾਰ ਉੱਥੇ ਐ ਨਹੀਂ ਪਤਾ 10 ਜਾਣੇ ਆ ਕੇ ਇਹ ਵ- ਮ- ਅੱਗ ਸਿੱਟ ਲੈਣ।
ਹੂੰ ਅੱਛਾ।
ਨਸ਼ੇ ਵਾਲੇ।
ਹਾਂ
ਓਕੇ।
ਹਾਂ।
ਤਾਂ ਇਹ ਇਹ ਕਹਿ ਸਕਦੇ ਹਾਂ ਵੀ ਕਿਤੇ ਨਾ ਕਿਤੇ ਇਹ ਕੰਮ ਹਜੇ ਰਹਿੰਦਾ।
ਹਾਂ, ਇਹ ਰਹਿੰਦਾ ਹੈ।
ਬਾਕੀ ਓਕੇ ਚੱਲ ਰਿਹਾ
ਬਾਕੀ ਓਕੇ ਚੱਲ
ਇਹ ਹਟੇ ਇਹ ਹਟਣਾ ਚਾਹੁੰਦਾ
ਇਹ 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 ਥੋੜ੍ਹਾ ਜਿਹਾ ਸਿਸਟਮ ਗਲਤ ਆ ਜੀ।
ਬਾਕੀ ਓਕੇ।
ਬਾਕੀ ਸਹੀ ਚੱਲ ਰਿਹਾ।
ਬਾਕੀ ਸਭ
ਬਾਕੀ ਸਹੀ ਸਹੀ ਆ ਪੂਰੀ।
ਐਤਕੀ ਫਿਰ ਹਵਾ ਲੱਗਦੀ ਹੈ ਅੱਛਾ।
ਹਾਂ, ਇਹ ਅ, ਦੋ ਦੋਹਾਂ ਦੀ ਇਹ ਆਪਸ ਵਿੱਚ ਪੂਰੀ ਟੱਕਰ ਹੈ।
ਮਾਰ ਜਾਣਗੇ ਬਾਜੀ? ਕਿਹਦੀ ਕਿਹਦੀ?
ਕਾਂਗਰਸ ਦੀ ਤੇ ਇਹਨਾਂ ਦੀ।
ਅੱਛਾ।
ਆਪ ਵਾਲਿਆਂ ਦੀ।
ਆ ਅਕਾਲੀ ਦਲ ਹੈ ਨਹੀਂ ਲਾਈਨ 'ਚ ਫਿਰ?
ਅਕਾਲੀ ਦਲ ਤਾਂ ਜੀ ਜ਼ੀਰੋ।
ਜ਼ੀਰੋ ਚ ਨੇ
ਹੈ ਜੀ ਹੈ
ਜ਼ੀਰੋ ਵਾਲੀਆਂ ਗੱਲਾਂ ਨੇ ਤਾਂ
ਕਾਲੀ ਦਾ ਜ਼ੀਰੋ ਚ ਹੈ, ਜ਼ੀਰੋ ਚ।
ਕਿਉਂ ਇੰਨਾ ਕਿਵੇਂ?
ਇਹਨਾਂ ਦੀ ਦੋਨਾਂ ਦੀ ਟੱਕਰ ਹੈ
850 ਵੋਟ ਹੈ 850
ਹੈ ਜੀ।
ਵੱਧ ਤੋਂ ਵੱਧ
ਵੋਟ ਹੈ।
ਹਾਂਜੀ।
ਠੀਕ ਹੈ ਮੈਨੂੰ ਲੱਗਦਾ ਇਹਨਾਂ ਨੂੰ ਕੀ ਕਹਿਣਾ, 10 20 ਵੋਟਾਂ ਪੈ ਜਾਣ।
ਹੂੰ ਅੱਛਾ ਜੀ
ਕਾਂਗਰਸ ਵਾਲੇ ਲਿਜਾਣਗੇ ਜੇ ਜਾਂ ਝਾੜੂ ਵਾਲੇ, ਦੋਨਾਂ ਦੀ ਇਹਨਾਂ ਦੀ ਆਪ ਚ ਦੀ ਦੋਨਾਂ
ਅਕਾਲੀ ਦਲ ਨਹੀਂ
ਨਾ
ਹਾਂ ਨਾ ਇਹ ਤਾਂ ਜ਼ੀਰੋ ਚ ਨੇ।
ਜ਼ੀਰੋ ਤੇ।
ਜ਼ੀਰੋ ਚ ਲਿਖ ਕੇ।
ਬਾਬਾ ਕਹਿੰਦਾ ਜ਼ੀਰੋ ਤੇ ਨੇ।
ਅ, ਕੀ ਨਾਮ ਹੈ ਜੀ?
ਪਿਆਰਾ ਸਿੰਘ ਜੀ।
ਪਿਆਰਾ ਸਿੰਘ ਜੀ ਤੁਸੀਂ ਦੱਸੋ।
ਮੈਂ ਦੱਸਾਂ ਜੀ ਠੀਕ ਹੈ ਜਿਹੜੀ ਆਮ ਪਾਰਟੀ ਹੈ ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ।
ਅੱਛਾ ਬਹੁਤ ਵਧੀਆ ਕੰਮ ਕਰ ਰਹੇ
ਜਿਹੜਾ ਇਹਨਾਂ ਨੇ ਹੁਣ ਬਿੱਲ ਮਾਫ ਕਰਿਆ ਗਰੀਬ ਨੂੰ ਛੋਟੇ ਜ਼ਿਮੀਂਦਾਰ ਨੂੰ ਜਿਹੜਾ ਕਿੱਲੇ ਅੱਧੇ ਕਿੱਲੇ ਵਾਲਾ ਹੈ ਉਹਨੂੰ ਜਣੇ ਹੁਣ 5000 ਰੁਪਈਆ ਮੈਨੂੰ ਆ ਜਾਂਦਾ ਸੀ ਬਿੱਲ ਦਾ।
ਹੂੰ ਅੱਛਾ ਹੂੰ
ਹੁਣ ਜਮਾ ਨਹੀਂ ਆਉਂਦਾ ਉਹ ਫਿਰ ਘਰ ਦੀ ਕਬੀਲਦਾਰੀ 'ਚ ਚੱਲਦਾ ਹੈ।
ਹੂੰ
ਤੇ ਫਿਰ ਐ ਲਾ ਲਓ ਜੀ ਜਿਹੜੀਆਂ ਜਿੰਨੀਆਂ ਵੀ ਸਾਡੇ ਮੋਟਰਾਂ ਚੱਲਦੀਆਂ ਤੀਆਂ ਲੋਕ ਦਿਨੇ ਦਿਨੇ ਪਾਣੀ ਲਾ ਕੇ ਆਪਦਾ ਘਰੇ ਆ ਜਾਂਦੇ ਸੀ।
ਹੂੰ
ਅੱਗੇ ਵਾਂਗੂ ਨਹੀਂ ਤੀ ਜਾਂ 12 ਵਜੇ ਛੱਡਤੀ ਜਾਂ 1 ਵਜੇ ਛੱਡਤੀ 2 ਘੰਟੇ ਛੱਡਤੀ ਕਿਆਰਾ ਵਿਚਾਲੇ ਰਹਿ ਗਿਆ ਉਹ ਗੱਲ ਨਹੀਂ ਹੈਗੀ।
ਹੂੰ ਹੂੰ ਅੱਛਾ ਬਾਦਲ ਪਰਿਵਾਰ ਕਹਿੰਦਾ ਵੀ ਭਗਵੰਤ ਮਾਨ ਨੇ ਤਾਂ ਲੁੱਟ ਲਿਆ ਤੁਸੀਂ ਕਹੀਏ ਨੂੰ ਵਸਾਇਆ ਹੈ ਹੈਂ ਅੱਛਾ ਭਗਵਾਨ ਜੇ ਜੇ ਸੁਖਬੀਰ ਬਾਦਲ ਕਹਿੰਦਾ ਵੀ ਲੁੱਟਿਆ ਹੈ।
ਬਹੁਤ ਵਧੀਆ ਸਿਸਟਮ ਨਾ ਜੀ ਨਾ ਬਸਾਤਾ ਸਾਨੂੰ ਤਾਂ ਸਾਨੂੰ ਤਾਂ ਤਾਰਤਾ ਜੀ। ਅੱਜ ਤਾਂ ਕਹਿੰਦੇ ਜਿਉਂਦਾ ਰਹੇ ਵਿਚਾਰਾ। ਇਹ ਗਲਤ ਹੈ ਦੀ ਗੱਲ। ਉਹਨੇ ਲੁ- ਉਹਨੇ ਲੁੱਟੀ ਆ ਦੁਨੀਆ।
ਹੈ ਜੀ ਅੱਛਾ।
ਉਹਨਾਂ ਨੇ ਦੁਨੀਆ ਲੁੱਟ ਲਈ। ਉਹਨਾਂ ਦਾ ਊਂ ਨਹੀਂ ਦੇਖੋ ਤੁਸੀਂ ਕਹਿ ਕਹਿ ਵਾਰੀ ਤਾਂ ਉਹ ਪਿਲਸਣਾ ਲੈਂਦੇ ਤੇ।
ਅੱਛਾ।
ਉਹ ਪਿਲਸਣਾ ਇਹਨੇ ਬੰਦ ਕਰਤੀਆਂ ਇੱਕ ਵਾਰ ਦੀ ਪਿਲਸਣ ਲੈਂਦੇ ਨੇ ਬੰਦ ਕਰਿਆ ਨਾ ਇਹਨਾਂ ਦਾ ਉਹ ਲੋਕਾਂ 'ਚ ਵਰਤਿਆ ਇਹਨੇ ਪੈਸਾ ਬਹੁਤ ਵਧੀਆ ਕੰਮ ਕਰਿਆ।
ਹੂੰ ਹੂੰ ਹਾਂ ਹੂੰ ਅੱਛਾ। ਤੇ ਐਤਕੀ
ਤੇ ਇਹਨਾਂ ਨੇ ਫਿਰ ਹੋਰ ਹੋਰ ਚਿੱਟੇ ਚੁੱਟੇ ਇਹੀ ਲਿਆਏ ਨੇ ਇਹਨਾਂ ਨੇ ਲੁੱਟ ਮਚਾਈ ਆ ਇਹਨਾਂ ਨੇ ਤਾਂ ਬਰਬਾਦ ਕਰਤਾ ਸਾਰਾ ਪੰਜਾਬ।
ਅੱਛਾ। ਤੇ ਐਤਕੀ ਫਿਰ ਹਵਾ ਕੀ ਕਹਿੰਦੀ ਹੈ?
ਪੂਰੀ ਫੁੱਲ ਹਵਾ ਹੈ ਜੀ ਪੂਰੀ ਫੁੱਲ ਝਾੜੂ ਵਾਲੀ ਜਮਾ ਸਾਫ ਕਰ 850 ਵੋਟ ਹੈ।
ਝਾੜੂ ਵਾਲੀ ਝਾੜੂ ਝਾੜੂ ਹੋਈ ਪਈ ਹੂੰ
ਮੈਨੂੰ ਲੱਗਦਾ 200 ਬਾਹਰ ਜਾਊਗੀ 600 ਵੋਟ ਇਹਨੂੰ ਝਾੜੂ ਝਾੜੂ।
ਝਾੜੂ ਝਾੜੂ ਹੋਈ ਪਈ ਹੈ ਸਾਰੇ ਪਾਸੇ ਗੁਰਮੀਤ ਖੁੱਡੀਆਂ ਬਾਰੇ ਜਾਣਦੇ ਹੋ? ਮਿਲੇ ਹੋ
ਹਾਂਜੀ ਹਾਂ ਹਾਂ
ਕੋਈ ਨਹੀਂ ਪਾਉਂਦਾ ਯਾਰ ਕੋਈ ਨਹੀਂ ਪਾਉਂਦਾ ਇੱਥੇ
ਹੈ ਅੱਛਾ ਮਿਲੇ ਹੋ ਗੁਰਮੀਤ ਖੁੱਡੀਆਂ ਨੂੰ
ਪਤਾ ਮਿਲੇ ਨਹੀਂ ਜੀ।
ਆਇਆ ਨਹੀਂ ਹਲੇ
ਆਏ ਨਹੀਂ ਕਦੇ। ਅੱਛਾ ਮਿਲੇ ਹੋ ਤੁਸੀਂ ਕਿਵੇਂ ਦਾ ਬੰਦਾ ਹੈ?
ਹਾਂਜੀ ਹਾਂ ਬਹੁਤ ਵਧੀਆ ਬੰਦਾ ਹੈ ਜੀ ਖੇਤੀਬਾੜੀ ਮਹਿਕਮੇ ਚ ਆਇਆ ਤੀ ਜੀ ਯੂਨੀਵਰਸਿਟੀ ਚ ਆਈ ਤੀ ਜੀ ਬਿਲਕੁਲ ਜੀ ਵੈਸੇ ਸਾਨੂੰ ਜੀ ਹਜੇ ਕੋਈ ਪਾਰਟੀ ਨਹੀਂ ਮੈਨੂੰ ਤਾਂ ਸਹੀ ਲੱਗ ਰਹੀ ਜੀ।
ਅੱਛਾ ਅੱਛਾ ਹੂੰ ਹੂੰ ਅੱਛਾ ਕਿਹੜੀ ਪਾਰਟੀ ਸਹੀ ਲੱਗੀ ਤੁਹਾਨੂੰ? ਕਿਉਂ?
ਮੈਨੂੰ ਬਹੁਤ ਟਾਈਮ ਹੋ ਗਿਆ ਜੀ ਕੰਮ ਕਰਦੇ ਨੂੰ ਖੇਤੀਬਾੜੀ ਮਹਿਕਮੇ ਦੇ ਵਿੱਚ ਜਾਣੀ ਕਿ ਜਿਹੜੇ ਕਿ ਅਫਸਰ ਨੇ ਸਾਨੂੰ ਧੱਕੇ ਦੇ ਕੇ ਬਾਹਰ ਕੱਢਿਆ ਗਿਆ।
ਅੱਛਾ ਅੱਛਾ। ਹੂੰ ਅੱਛਾ। ਠੀਕ ਹੈ
ਹਾਂ ਕਹਿੰਦੇ ਦਫ਼ਤਰਾਂ 'ਚ ਬਣਾਓ ਜਿਹੜੀ ਕਿ ਨਰਮੇ ਦੀ ਖੇਤੀ ਆ ਉਹ ਬਹੁਤ ਜ਼ਿਆਦਾ ਫੇਲ ਹੋ ਰਹੀ ਹੈ।
ਹੂੰ ਠੀਕ ਹੈ।
ਪਾਣੀ ਥੱਲੇ ਨੂੰ ਜਾ ਰਿਹਾ ਹੈ। ਜਿਹੜਾ ਕਿ ਪਾਣੀ ਹੈ ਉਹ ਪੀਣ
ਲਾਈਟ ਲੂਟ ਵਾਲਾ ਸੁੱਖ ਕੀਤਾ ਪਿੰਡਾਂ 'ਚ?
ਹਾਂ ਲਾਈਟ ਦਾ ਬਹੁਤ ਸੁੱਖ ਹੈ ਜੀ। ਵੈਸੇ ਇਹ ਪਾਰਟੀ ਨੂੰ ਠੀਕ ਹੈ ਜਾਣੀ ਕਿ ਅਸੀਂ ਸੋਚ ਕਰ ਰਹੇ ਹਾਂ ਵੀ ਜੇ ਅਸੀਂ ਇਸ ਮਹਿਕਮੇ 'ਚ ਕੰਮ ਬਹੁਤ ਜ਼ਿਆਦਾ ਵਧੀਆ ਕੀਤਾ ਹੈ।
ਹੂੰ ਬਿਜਲੀ ਬੁਜਲੀ ਵਾਲਾ ਕੋਈ ਬਿ- ਮ- ਅਹ ਬਿੱਲ ਆਉਂਦਾ ਹੈ?
ਨਾ ਜੀ ਬਿਜਲੀ ਦਾ ਬਿੱਲ ਮਾਫ ਹੁੰਦਾ ਜੀ।
ਜਮਾ ਫ੍ਰੀ ਨਜ਼ਾਰਾ ਆ ਗਿਆ।
ਹਾਂਜੀ ਹਾਂ। ਹਾਂਜੀ ਹਾਂ।
ਹੈ ਜੀ।
ਸਾਡੇ ਪਿੰਡ 'ਚ ਤੁਸੀਂ ਲਾ ਲਓ ਵੀ 150 ਘਰ ਹੈ।
ਕਿਵੇਂ ਹੂੰ ਕਿਸੇ ਨੂੰ ਵੀ ਨਹੀਂ।
ਸਾਡੇ ਪਿੰਡ 'ਚ ਬਿਜਲੀ ਦਾ ਬਿੱਲ ਕਿਸੇ ਨੂੰ ਆਉਂਦਾ ਨਹੀਂ। ਕਿਸੇ ਨੂੰ ਵੀ ਨਹੀਂ ਆਉਂਦਾ।
ਵੀ ਕੁੱਲ ਮਿਲਾ ਕੇ ਨਜ਼ਾਰੇ ਹੈ ਵੀ ਨਜ਼ਾਰੇ ਲਿਆਤੇ।
ਜਮਾ ਨਜ਼ਾਰੇ ਜਮਾ ਨਜ਼ਾਰੇ। ਹਾਂ
ਸਾਰਿਆਂ ਨੂੰ ਦੇਖਿਆ।
ਅੱਛਾ।
ਸਾਰਿਆਂ ਨੂੰ ਦੁਕਾਨਦਾਰ ਹੈ ਛੋਟਾ ਤਾਂ ਉਹ ਖੁਸ਼ਹਾਲ ਹੈ ਜਮਾ ਕਿਉਂ ਉਹਨੂੰ ਬਿੱਲ ਨਹੀਂ ਆਉਂਦਾ 5-4000 ਰੁਪਇਆ ਬਿੱਲ ਆਉਂਦਾ ਤੇ ਉਹਦੀ ਘਰ ਦੀ ਕਬੀਲਦਾਰੀ
ਅੱਛਾ ਹੂੰ
10 10 ਹਜ਼ਾਰ
ਚੱਲੀ ਜਾਂਦੀ ਹੈ।
ਹੈ ਜੀ
10 ਦਾ ਮੈਂ ਮੈਨੂੰ 8 8000 ਆਉਂਦਾ ਸੀ।
ਅੱਛਾ ਬੰਦ ਹੋ ਗਿਆ।
ਬਾਦਲ ਦੇ ਰਾਜ ਵੇਲੇ ਰਾਤ ਨੂੰ
ਜਮਾ ਬੰਦ ਹੈ
ਹੂੰ ਕਿਹਦੇ ਰਾਜ ਚ?
ਲਾਈਟ ਜਦੋਂ ਘਰਾਂ ਵਾਲੀ ਭਜਾਉਂਦੇ ਸੀ। ਆ ਬਾਦਲ ਦੇ ਰਾਜ ਵੇਲੇ ਆਹ ਜਿਹੜੀ ਸਿਮਰਤ ਕਰੋ ਬਠਿੰਡੇ ਬੈਠੀ ਸੀ ਉਹਦੇ ਵੇਲੇ ਅਸੀਂ 10 ਵਜੇ ਲਾਈਟ ਵਗ ਜਾਂਦੀ 2-2 ਵਜੇ ਤੱਕ ਸੜਕਾਂ ਤੇ ਬੈਠੇ ਰਹਿੰਦੇ ਸੀ।
ਹੂੰ ਹੂੰ ਅੱਛਾ ਹੱਲ ਨਹੀਂ ਹੋਇਆ ਸੀ ਕਦੇ ਅੱਛਾ।
ਹੱਲ ਨਹੀਂ ਹੁੰਦਾ ਸੀ। ਰਾਤ ਨੂੰ ਐ ਮੱਛਰ ਚਿੱਤੜ ਖਾਈ ਜਾਂਦਾ ਜੀ ਮੱਛਰ ਚਿੱਤੜ ਖਾਂਦਾ ਸੀ ਚਿੱਤੜ।
ਜ਼ਿਆਦਾ ਔਖੇ ਕਰਤੇ ਹੈ
ਹਾਂ ਜ਼ਿਆਦਾ ਔਖੇ ਕਰੇ ਐ ਹਾਂ ਤਾਂ ਹੀ ਮੈਂ ਤਾਂ ਹਾਂ।
ਜ਼ਿਆਦਾ ਔਖੇ ਕਰਤੇ। ਤਾਂ ਹੀ ਬਦਲਾ ਲਿਆਂਦਾ ਹਾਂ
ਰਾਤ ਨੂੰ ਸੜਕਾਂ ਤੇ ਬਹਿ ਜਾਂਦੇ ਸੀ ਜਾ ਕੇ ਜਾਂ ਮੋਟਰ ਮੋਟਰ ਚੱਲਦੀ ਹੁੰਦੀ ਤੇ ਡੱਗੀ ਦੇ ਵਿੱਚ ਬੈਠੇ ਹੁੰਦੇ ਕੱਪੜੇ ਲਾ ਕੇ।
ਇੰਨੇ ਸੌਖੇ ਹੋ ਗਏ ਲੋਕ
ਹੈ ਜੀ
ਇੰਨੇ ਸੌਖੇ ਹੋ ਗਏ ਲੋਕ ਗੱਲ ਹੀ ਛੱਡ ਦੇ।
ਅੱਛਾ ਤਾਂ ਤੁਸੀਂ ਵੀ ਸੁਣਿਆ ਹੈ, ਪਿੰਡ ਮੂਲਾ ਸਿੰਘ ਵਾਲੇ ਪਹੁੰਚੇ ਆ ਬਜ਼ੁਰਗਾਂ ਦੀ ਰਾਏ ਤੁਸੀਂ ਸੁਣੀ ਹੈ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦਾ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।